ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Rang Punjab De channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਹੈ ਨਾ, ਅੱਜ ਆਪਣੇ ਸੰਗਰੂਰ ਸ਼ਹਿਰ ਦੇ ਵਿੱਚ KT royal ਦੇ ਵਿੱਚ 21 ਮਈ ਨੂੰ Exhibition ਲੱਗੀ ਸੀਗੀ। ਜਿਹੜੀ ਇਹ Exhibition ਇਹਦਾ ਲੇਕਿਨ ਹੈ ਨਾ ਜਿਹੜਾ ਟਾਈਮ ਸੀ ਸਵੇਰ ਦਾ ਸੀਗਾ, ਸ਼ਾਮ ਦੇ 7 ਵਜੇ ਤੱਕ। ਪਰ ਹੈ ਨਾ ਗਰਮੀ ਬਹੁਤ ਸੀ। ਪਹਿਲਾਂ ਅਸੀਂ ਸਵੇਰੇ ਤਾਂ ਸਾਡੀ ਜਾਣ ਦੀ ਸਲਾਹ ਨਹੀਂ ਸੀ, ਪਰ ਸ਼ਾਮ ਨੂੰ ਸਾਡਾ ਗੇੜਾ ਵੱਜਿਆ ਅਤੇ ਅਸੀਂ ਕਿਹਾ ਵੀ ਹੈ ਨਾ ਚਲੋ ਆਪਾਂ ਵੀ ਟਰਾਈ ਕਰ ਆਉਂਦੇ ਹਾਂ, Exhibition ਦੇਖ ਆਉਂਦੇ ਹਾਂ। ਪਰ ਹੈ ਨਾ ਜਦੋਂ ਅਸੀਂ ਉੱਥੇ ਗਏ, ਪਰ ਸਾਨੂੰ ਦੇਖ ਕੇ ਉੱਥੇ ਵੀ ਮਤਲਬ ਕਿ ਜਦੋਂ ਅਸੀਂ ਐਂਟਰ ਕੀਤਾ ਸਾਨੂੰ ਵਧੀਆ ਲੱਗਿਆ ਵੀ ਠੀਕ ਹੈ। ਅਤੇ ਇੱਥੇ ਬਹੁਤ ਸਾਰੀਆਂ ਹੈ ਨਾ ਜਿਵੇਂ ਆਰਟੀਫਿਸ਼ਲ ਜਿਊਲਰੀ ਸੀ ਉਹਦੇ ਸੀ, ਜਾਂ ਮਤਲਬ ਕਿ ਰੇਡੀਮੇਡ ਕੱਪੜੇ, ਕੋਟ ਸੈੱਟ ਵਗੈਰਾ, ਸਾਰੇ ਤਰ੍ਹਾਂ ਦੀ Exhibition ਸੀ ਜਿਹੜੀ ਹੈ ਨਾ ਉਹ ਲੱਗੀ ਹੋਈ ਸੀ। ਅਸੀਂ ਤੁਹਾਨੂੰ ਇਹ ਸਾਰੀ ਮਤਲਬ ਕਿ ਦਿਖਾਉਂਦੇ ਹਾਂ Exhibition ਹੈ ਜਿਹੜੀ। ਅਸੀਂ ਕਈ ਥਾਵੇਂ ਹੈ ਨਾ ਕਈ ਸੂਟਾਂ ਦੀ ਟਰਾਈ ਵੀ ਕੀਤੀ, ਕਿਉਂਕਿ ਜੋ ਆਪਣੇ ਮਨ ਨੂੰ ਸਹੀ ਲੱਗਦਾ ਆਪਾਂ ਹੈ ਨਾ ਉਹੀ ਲੈ ਸਕਦੇ ਹਾਂ। ਅਤੇ ਮਤਲਬ ਇੱਕ ਥਾਵਾਂ ਹੈ ਨਾ ਸਾਨੂੰ ਬਹੁਤ ਸੋਹਣੇ ਜਿਹੜੇ ਸੂਟ ਸੀ ਕੋਟਨ ਦੇ, ਉਹ ਬਹੁਤ ਠੀਕ ਰੇਟ 'ਤੇ ਪਏ। ਮੈਂ ਹੈ ਨਾ ਇੱਥੇ ਵੀ ਮਤਲਬ ਕਿ ਆਪਾਂ ਨੇ ਜਿਹੜੀ ਇਹ ਵੀਡੀਓ ਹੈ ਇਹ ਸ਼ੂਟ ਕਰ ਲਈ। ਮੈਂ ਇਹਨਾਂ ਦੇ ਜੋ ਪ੍ਰਾਈਜ਼ ਵਗੈਰਾ ਨੇ, ਜੋ ਕੱਪੜਾ ਵਗੈਰਾ ਹੈ, ਮੈਂ ਤੁਹਾਨੂੰ ਇਹਨਾਂ ਦੀ ਘਰ ਜਾ ਕੇ ਹੈ ਨਾ ਵੀਡੀਓ ਬਣਾ ਕੇ ਜ਼ਰੂਰ ਦੱਸੂੰਗੀ ਵੀ ਇਹ ਜਿਹੜਾ Exhibition ਦਾ ਰਿਜ਼ਲਟ ਹੈ ਕੀ ਰਿਹਾ, ਵੀ ਆਪਾਂ ਨੂੰ ਹੈ ਨਾ ਇੱਥੇ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ। ਅਤੇ ਅਸੀਂ ਬਹੁਤ ਸਾਰੇ ਦੇਖੇ ਹੈ ਨਾ, ਟਰਾਈ ਕੀਤੇ, ਪਰ ਇੰਨਾ ਕੁ ਹੈ ਨਾ ਵੀ ਇਹਦੇ ਵਿੱਚ ਸਾਨੂੰ ਬੁਟੀਕ ਪੀਸ ਵਗੈਰਾ ਜੋ ਆਪਾਂ ਅੱਜ ਕੱਲ੍ਹ ਇੰਸਟਾ ਵਗੈਰਾ 'ਤੇ ਦੇਖਦੇ ਹਾਂ ਹੈ ਨਾ, ਉਹ ਮਿਲ ਜਾਂਦੇ ਨੇਗੇ। ਬਹੁਤ ਸੋਹਣੇ ਸੀਗੇ, ਆਫਰ ਵੀ ਬਹੁਤ ਲੱਗੇ ਹੋਏ ਸੀਗੇ, ਕਿਸੇ ਦੇ ਉੱਤੇ 1900 ਦੇ ਦੋ ਸੂਟ, ਜੋ ਵੀ ਜਿਵੇਂ ਜਿਵੇਂ ਆਫਰ ਸੀਗਾ। ਪਰ ਅਸੀਂ ਹੈ ਨਾ ਆਪਣੇ ਟੇਸਟ ਦੇ ਮੁਤਾਬਕ ਸਾਨੂੰ ਜਿਹਾ ਜਿਹਾ ਵੀ ਠੀਕ ਲੱਗਿਆ ਅਸੀਂ ਉਹ ਲਿਆ। ਪਹਿਲਾਂ ਅਸੀਂ ਇੱਕ ਦੋ ਮਤਲਬ ਕਿ ਉਹਨਾਂ ਦੇ ਉੱਤੇ ਸਾਨੂੰ ਪਸੰਦ ਆਏ, ਪਰ ਅਸੀਂ ਦੇਖਿਆ ਵੀ ਪਹਿਲਾਂ ਆਪਾਂ ਨਾ ਸਾਰੀ ਹੈ ਜਿਹੜੀ ਆਪਾਂ ਉਹ 'ਤੇ ਰਾਊਂਡ ਲਾ ਲਈਏ, ਕਿਉਂਕਿ ਕਿਤੇ ਕਿਹੋ ਜਿਹਾ ਕੱਪੜਾ ਹੁੰਦਾ, ਡਿਜ਼ਾਇਨ ਕੋਈ ਆਪਾਂ ਨੂੰ ਵਧੀਆ ਮਿਲ ਜਾਂਦਾ ਹੁੰਦਾ ਡਿਜ਼ਾਇਨ। ਅਤੇ ਹੁਣ ਇੱਥੇ ਇਹਨਾਂ ਦੀ ਭੈਣਾਂ ਦੀ ਬਹੁਤ ਸੋਹਣੀ ਹੈ ਨਾ ਉਹ ਲੱਗੇ ਹੋਏ ਸੀਗੇ ਸੂਟ, ਇਹਨਾਂ 'ਤੇ ਆਫਰ ਵੀ ਲੱਗਿਆ ਹੋਇਆ ਸੀ। ਹੁਣ ਸਾਨੂੰ ਇੱਕ ਜਿਹੜਾ ਸੂਟ ਸੀ ਇਹ ਤਾਂ ਪਸੰਦ ਸੀ, ਲੇਕਿਨ ਹੈ ਨਾ ਜਿਹੜਾ ਇਹਦੇ ਵਿੱਚ ਕਲਰ ਚੁਆਇਸ ਨਹੀਂ ਸੀਗੀ ਥੋੜ੍ਹੀ ਜਿਹੀ ਹੈ ਨਾ। ਕੁਛ ਤਾਂ ਅਸੀਂ ਸ਼ਾਮ ਨੂੰ ਗਏ, ਕਲਰ ਚੁਆਇਸ ਘੱਟ ਸੀਗੀ। ਬਾਕੀ ਤਾਂਹੀਓ ਉੱਥੇ ਹੈ ਨਾ ਆਪਾਂ ਨੂੰ ਡਿਸਕਾਊਂਟ ਮਿਲ ਜਾਂਦਾ, ਕਿਉਂਕਿ ਜਿਹੜਾ ਇੱਕ ਅੱਧਾ ਪੀਸ ਰਹਿ ਜਾਂਦਾ। ਇਹ ਸਾਨੂੰ ਪਸੰਦ ਬਹੁਤ ਸੀਗਾ ਸੂਟ, ਇਹਦਾ ਨਿਊ ਜਿਹਾ ਕਲਰ ਸੀਗਾ ਅਤੇ ਇਹਦਾ ਬਹੁਤ ਸੋਹਣਾ ਦੁਪੱਟਾ ਵਗੈਰਾ ਸੀ, ਕੋਟਨ ਦਾ ਸੀ ਪਿਓਰ, ਅਤੇ ਇਹਦੀ ਰੇਂਜ ਵਗੈਰਾ ਵੀ ਸਹੀ ਸੀ। ਪਰ ਸਾਨੂੰ ਸਿੰਗਲ ਸੂਟ ਕਰਕੇ ਅਸੀਂ ਉਹ ਨਹੀਂ ਲਿਆ। ਅਸੀਂ ਸਾਰੇ ਸੂਟ, ਅਸੀਂ ਪਹਿਲੀ ਵਾਰ ਗਏ ਸੀ ਨਾ Exhibition ਦੇ ਵਿੱਚ, ਅਸੀਂ ਜਿਹੜੇ ਸੂਟ ਨੇ ਸਾਰੇ ਹੀ ਬਹੁਤ ਸੋਹਣੇ ਦੇਖੇ, ਸਾਰੀਆਂ ਸਟਾਲਾਂ 'ਤੇ ਘੁੰਮ ਫਿਰ ਕੇ ਵੀ ਮਤਲਬ ਕਿ ਇੱਥੇ ਹੈ ਨਾ ਜਿਹੜੀਆਂ 35 ਮਤਲਬ ਕਿ ਸਟਾਲਜ਼ ਲੱਗੀਆਂ ਹੋਈਆਂ ਸੀ। ਉਹਦੇ ਵਿੱਚੋਂ ਕੁਝ ਸਟਾਲਾਂ ਸੀਗੀਆਂ ਨਾ ਖਾਣ ਪੀਣ ਦੇ ਸਮਾਨ ਦੀਆਂ ਜਾਂ ਆਪਣੇ ਵੀ ਮਤਲਬ ਕਿ ਜਿਸ ਤਰ੍ਹਾਂ ਆਪਣਾ ਸਿਲਾਈ ਦਾ ਕਰਦੇ ਆਪਾਂ, ਮਸ਼ੀਨ ਵਗੈਰਾ ਦਾ ਸਮਾਨ ਸੀ। ਲੇਕਿਨ ਹੈ ਨਾ ਅਸੀਂ ਤਾਂ ਜ਼ਿਆਦਾਤਰ ਜਿਹੜੀ ਦੇਖੀ, ਅਸੀਂ ਸੂਟਾਂ ਦੀ ਮਤਲਬ ਕਿ ਜੋ ਸੀਗੇ ਬੁਟੀਕ ਪੀਸ, ਅਸੀਂ ਉਹੀ ਜ਼ਿਆਦਾ ਸਿਲੈਕਟ ਕੀਤੇ। ਇਹ ਵਾਲਾ ਸੂਟ ਹੈ ਨਾ ਜਿਹੜਾ, ਅਸੀਂ ਇਹ ਵੀ ਖਰੀਦਿਆ ਸੀ, ਜਿਹੜਾ ਮੇਰੇ ਹੱਥ 'ਤੇ ਹੈਗਾ। ਮੈਂ ਤੁਹਾਨੂੰ ਇਹਨਾਂ ਦੀ ਸਾਰੀ ਵੀਡੀਓ ਵੀ ਹੈ ਨਾ, ਕਿੰਨੇ ਦਾ ਆ, ਕਿਵੇਂ ਕੱਪੜਾ, ਸਾਰਾ ਜ਼ਰੂਰ ਦੱਸੂੰਗੀ। ਇਹ ਵੀ ਆਪਣੀ ਜਿਹੜੀ ਭੈਣ ਹੈ, ਇਹ ਵੀ ਆਪਣੇ ਲਵੇ ਦੀ ਸੀਗੀ। ਇਹ ਮੇਰੇ ਖਿਆਲ ਦੇ ਵਿੱਚ ਸ਼ਾਇਦ ਇਹ ਜਿਹੜੀ ਬੁਟੀਕ ਹੈ, ਇਹ ਬਰੁੱਖਾਂ ਬੁਟੀਕ ਹੈ ਇਹਨਾਂ ਦੀ। ਅਸੀਂ ਇਹਨਾਂ ਦੇ ਤੋਂ ਵੀ ਹੈ ਨਾ ਦੋ ਤਿੰਨ ਸੂਟ ਲਏ ਸੀ, ਤਿੰਨ ਸੂਟ ਲਏ ਸੀ ਇਹਨਾਂ ਤੋਂ ਅਸੀਂ। ਇੱਕ ਜਿਹੜਾ ਮੇਰੇ ਹੱਥ ਦੇ ਵਿੱਚ ਚੱਕਿਆ ਹੋਇਆ, ਇਹ ਵਾਲਾ ਸੂਟ ਲਿਆ ਸੀ ਅਸੀਂ। ਦੇਖੋ ਨਾ ਜੀ, ਉਹ ਇਹ ਸੂਟ ਹੈ ਜਿਹੜਾ, ਇਹ ਵੀ ਆਪਾਂ ਨੇ ਖਰੀਦਿਆ ਸੀਗਾ। ਇਹ ਸੂਟ ਹੈ ਨਾ ਲੀਲਨ ਦਾ ਸੀਗਾ, ਪਿਓਰ ਲੀਲਨ ਦਾ। ਬਾਕੀ ਇਹਦੇ ਬਾਰੇ ਮੈਂ ਤੁਹਾਨੂੰ ਵੀਡੀਓ ਬਣਾਉਂਗੀ, ਉਹਦੇ ਵਿੱਚ ਦੱਸ ਦੂੰਗੀ ਵੀ ਇਹਦੇ ਨਾਲ ਦੁਪੱਟਾ ਵਗੈਰਾ ਕਿਸ ਤਰ੍ਹਾਂ ਦਾ ਸੀ। ਮੈਨੂੰ ਬਹੁਤ ਸੋਹਣੇ ਲੱਗੇ ਹੈ ਨਾ ਇਹਨਾਂ ਦੇ ਸੂਟ। ਹਾਂਜੀ, ਆਹ ਦੇਖੋ ਹੈ ਨਾ, ਤੁਹਾਨੂੰ ਸਾਰੀ ਅਸੀਂ ਜਿੰਨੀ ਕੁ ਸਾਤੋਂ ਹੈ ਨਾ ਵੀਡੀਓ ਬਣੀ, ਤੁਹਾਨੂੰ ਦਿਖਾ ਰਹੇ ਹਾਂ। ਇੱਥੋਂ ਆਪਾਂ ਨੇ ਹੈ ਨਾ ਇੱਕ ਸੂਟ ਹੋਰ ਸੀਗਾ ਜਿਹੜਾ ਰੀਵਾ ਦਾ ਸੀਗਾ, ਬਹੁਤ ਸੋਹਣਾ, ਉਹ ਲਿਆ ਸੀ। ਆਪਾਂ ਇਹਨਾਂ ਤੋਂ ਤਿੰਨ ਸੂਟ ਨੇ ਜਿਹੜੇ ਉਹ ਬਾਏ ਕੀਤੇ ਸੀਗੇ। ਆਹ ਦੇਖ ਲਓ, ਅਸੀਂ ਤੁਹਾਨੂੰ ਦਿਖਾ ਰਹੇ ਹਾਂਗੇ ਹੈ ਨਾ ਸਾਰੀ। ਮੇਰੀਆਂ ਸਾਰੀਆਂ ਭੈਣਾਂ ਹੈ ਨਾ, ਜੋ ਜਿਨ੍ਹਾਂ ਦੇ ਨੇੜੇ ਜਦੋਂ ਵੀ ਕੋਈ Exhibition ਲੱਗਦੀ ਹੈ, ਤੁਸੀਂ ਇੱਕ ਵਾਰ ਜ਼ਰੂਰ ਜਾ ਕੇ ਆਇਆ ਕਰੋ, ਜ਼ਰੂਰ ਟਰਾਈ ਕਰਿਆ ਕਰੋ, ਕਿਉਂਕਿ ਹੈ ਨਾ ਕਈ ਵਾਰ ਆਪਣੀ ਮਤਲਬ ਕਿ ਜਿਹਾ ਜਿਹਾ ਆਪਾਂ ਟੇਸਟ ਭਾਲਦੇ ਨੇ, ਉਹੋ ਜਿਹਾ ਆਪਾਂ ਨੂੰ ਕੱਪੜਾ ਮਿਲ ਜਾਂਦਾ ਹੁੰਦਾ ਹੈਗਾ। ਅਸੀਂ ਵੀ ਪਹਿਲੀ ਵਾਰ Exhibition ਦੇ ਵਿੱਚ ਗਏ ਸੀਗੇ। ਆਹ ਦੇਖੋ, ਹੁਣ ਆਪਾਂ ਇਸ ਤਰ੍ਹਾਂ ਹੈ ਨਾ ਇੱਥੋਂ ਜਿਹੜੇ ਕੱਪੜੇ ਨੇ ਲੈ ਲਏ। ਬਾਹਰ ਮੌਸਮ ਬਹੁਤ ਖਰਾਬ ਹੋ ਗਿਆ ਸੀ ਹੈ ਨਾ, ਫੋਨ ਆ ਗਿਆ ਸਾਨੂੰ ਘਰੋਂ ਵੀ ਹਨੇਰੀ ਬਹੁਤ ਆ ਗਈ। ਫਿਰ ਅਸੀਂ ਕੀ ਕੀਤਾ ਜੀ, ਅਸੀਂ ਫਟਾਫਟ ਫਿਰ ਨਹੀਂ ਅਸੀਂ ਕਿਤੇ ਰੁਕੇ, ਫਿਰ ਆਪਾਂ ਨੇ ਇਹਨਾਂ ਤੋਂ ਸੂਟ ਲੈ ਕੇ ਫਟਾਫਟ ਆਪਾਂ ਹੈ ਨਾ ਘਰੇ ਆ ਗਏ। ਹਾਂਜੀ, ਅੱਜ ਦੀ ਵੀਡੀਓ ਹੈ ਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ ਜ਼ਰੂਰ ਦੱਸਣਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ।